ਸਤਿ ਸ਼੍ਰੀ ਅਕਾਲ ਦੋਸਤੋ, ਪਬਲਿਕ Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਜ ਸਾਲਾਨਾ ਜਿਹੜਾ ਐਨੂਅਲ ਫੰਕਸ਼ਨ ਹੈ, ਆਯੋਜਿਤ ਕੀਤਾ ਗਿਆ। ਇਸ ਦੌਰਾਨ ਬੱਚਿਆਂ ਵੱਲੋਂ ਰੰਗ ਬਰੰਗੇ ਪ੍ਰੋਗਰਾਮ ਜਿਹੜੇ ਨੇ ਪੇਸ਼ ਕੀਤੇ ਗਏ। ਵਿਦਿਆਰਥੀਆਂ ਵੱਲੋਂ ਭੰਗੜੇ ਅਤੇ ਕੁੜੀਆਂ ਵੱਲੋਂ ਗਿੱਧੇ ਪੇਸ਼ ਕੀਤੇ ਗਏ, ਜੋ ਕਿ ਆਏ ਹੋਏ ਬੱਚਿਆਂ ਦੇ ਪੇਰੈਂਟਸ ਵੱਲੋਂ ਵੀ ਸ਼ਲਾਘਾ ਕੀਤੀ ਗਈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸੁਨੀਤਾ ਗਰਗ ਅਤੇ ਅਗਰਵਾਲ ਧਰਮਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜਿਹੜਾ ਐਨੂਅਲ ਫੰਕਸ਼ਨ ਹੈ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ 10ਵੀਂ ਅਤੇ 12ਵੀਂ ਜਮਾਤ ਦੇ ਜਿਹੜੇ ਵਿਦਿਆਰਥੀ ਨੇ, ਉਹ ਰਲ ਮਿਲ ਕੇ ਇਹ ਪ੍ਰੋਗਰਾਮ ਦੇ ਵਿੱਚ ਭਾਗ ਲੈ ਰਹੇ ਨੇ, ਜਿਸ ਨਾਲ ਬੱਚਿਆਂ ਦੀ ਕਾਫੀ ਜਿਹੜੀ ਹੈ ਦ੍ਰਿਸ਼ਾਹਾਂ ਨੇ, ਉਹ ਬੱਚਿਆਂ ਦੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਕੁਝ ਬੱਚਿਆਂ ਦਾ ਜਿਹੜਾ ਸਟੇਜ ਦੇ ਉੱਤੇ ਨਾ ਆਉਣਾ ਉਹਨਾਂ ਦਾ ਇੱਕ ਜਿਹੜਾ ਇਹ ਸੁਪਨਾ ਬਣ ਕੇ ਰਹਿ ਜਾਂਦਾ ਹੈ। ਪ੍ਰਧਾਨ ਮਦਨ ਮਿੱਤਲ ਨੇ ਕਿਹਾ, ਜੇ ਹੁਣ ਤੋਂ ਹੀ ਇਹ ਬੱਚੇ ਸਟੇਜਾਂ ਦੇ ਉੱਤੇ ਆਣਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੰਜਾਬ ਦੇ ਨਾਲ ਨਾਲ ਇੰਡੀਆ ਦਾ ਵੀ ਨਾਮ ਰੋਸ਼ਨ ਕਰਨਗੇ। ਉਹਨਾਂ ਕਿਹਾ ਕਿ ਬੱਚਿਆਂ ਵੱਲੋਂ ਵੱਖ-ਵੱਖ ਆਈਟਮਾਂ ਰਾਹੀਂ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਤੇ ਸਕੂਲ ਦੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਵਿਦਿਆਰਥੀਆਂ ਵੱਲੋਂ ਸਕੂਲ ਦੇ ਵਿੱਚ ਹਰ ਸਾਲ ਕੀਤੇ ਜਾਂਦੇ ਨੇ, ਜਿਸ ਦੀ ਮਦਨ ਮਿੱਤਲ ਦੇ ਵੱਲੋਂ ਖੂਬ ਜਿਹੜੀ ਸ਼ਲਾਘਾ ਕੀਤੀ ਗਈ। ਉਹਨਾਂ ਕਿਹਾ ਕਿ ਜਿਵੇਂ ਜਿਵੇਂ ਤੁਹਾਡੇ ਹੁਣ ਪੇਪਰ ਨੇੜੇ ਆ ਰਹੇ ਨੇ, ਉਹਨਾਂ ਦੀ ਤੁਹਾਨੂੰ ਤਿਆਰੀ ਵੀ ਜਿਹੜੀ ਹੈ ਇਸੇ ਤਰੀਕੇ ਕਰਨੀ ਚਾਹੀਦੀ ਹੈ ਤੇ ਆਏ ਹੋਏ ਮਹਿਮਾਨਾਂ ਦਾ ਇੱਕ ਵਾਰ ਤੋਂ ਉਹਨਾਂ ਫਿਰ ਧੰਨਵਾਦ ਕੀਤਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਪਹਿਲਾਂ ਤਾਂ ਮੈਂ ਪਬਲਿਕ ਸਕੂਲ ਦੇ ਸਟਾਫ ਨੂੰ ਅਤੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਆਪਣੇ ਦੇਸ਼ ਦਾ ਭਵਿੱਖ ਨੇ ਇਹ ਬੱਚੇ ਨੇ ਜਿਹੜੇ ਪਲੱਸ 2 ਵਾਲੇ, ਕਿਉਂਕਿ ਸਟਾਰਟਿੰਗ ਤੋਂ ਲੈ ਕੇ ਉਰੇ ਪੜ੍ਹਦੇ ਨੇ ਬੱਚੇ। ਪਲੱਸ 2 ਟਾਈਮ ਅਸੀਂ ਇਹਨਾਂ ਨੂੰ ਵਿਦਾਇਗੀ ਪਾਰਟੀ ਦਿੰਦੇ ਹਾਂ। ਹਰ ਸਾਲ ਹੀ ਅਸੀਂ ਪ੍ਰੋਗਰਾਮ ਕਰਦੇ ਹਾਂ ਇਹਨਾਂ ਨੂੰ, ਇਹਨਾਂ ਦੀ ਖੁਸ਼ੀ ਵਾਸਤੇ, ਕਿਉਂਕਿ ਇਹਨਾਂ ਨੇ ਕਿਸੇ ਨੇ ਆਈਏਐਸ ਬਣਨਾ, ਕਿਸੇ ਨੇ ਆਈਪੀਐਸ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਡਾਕਟਰ ਬਣਨਾ। ਫਿਰ ਮੈਂ ਆਪਣੀ ਕਮੇਟੀ ਵੱਲੋਂ ਇਹ ਸਾਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਪਰਮਾਤਮਾ ਕਰੇ ਤੁਸੀਂ ਸਕੂਲ ਦਾ ਵੀ ਨਾਮ ਰੋਸ਼ਨ ਕਰੋ, ਆਪਣੇ ਮਾਂ-ਬਾਪ ਦਾ ਵੀ ਰੋਸ਼ਨ ਕਰੋ।
ये बच्चों प्लस 2 बच्चे नर्सरी से लेकर प्लस 2 तक पढ़ते हैं। उनकी यादगार होती है, उनके मन में उत्साह भी होता है कि हम स्कूल से जा रहे हैं, क्योंकि उन्होंने आगे कॉलेज में किसी ने कोई प्रोफेशनल कोर्स करना होता है। हमारे स्कूल स्टाफ की यही कोशिश रहती है कि उनको एक अच्छा नागरिक बनाकर भेजें। डिसिप्लिन मैनर और डिसिप्लिन मैनर्स में रहें बच्चे और वेल ड्रेस्ड रहें, बच्चों का, बड़ों का सम्मान करें और अपने कैरियर में आगे बढ़ें। हमारी यही कोशिश रहती है कि उनको अच्छा माहौल दें और अच्छा, ताकि वो आगे भी अच्छा काम कर सकें।
ਰੁਸ਼ੀ ਹੈ, ਮੈਂ ਸਕੂਲ 'ਚ ਪਲੱਸ 2 ਕਾਮਰਸ ਕਲਾਸ ਦੇ ਵਿੱਚ ਪੜ੍ਹਦੀ ਹਾਂ ਤੇ ਅੱਜ ਸਾਡੀ ਇੱਥੇ ਫੇਅਰਵੈਲ ਪਾਰਟੀ ਹੋ ਰਹੀ ਹੈ, ਜੋ ਕਿ ਸਾਡੇ ਪ੍ਰਧਾਨ ਸਰ ਨੇ ਬਹੁਤ ਵਧੀਆ ਕਰਵਾਈ ਹੈ। ਅਸੀਂ ਬਹੁਤ ਇੰਜੋਏ ਕਰਦੇ ਹਾਂ। ਸਾਡਾ ਸਕੂਲ ਵੀ ਬਹੁਤ ਵਧੀਆ ਹੈ। ਇਹ 'ਚ ਸਾਨੂੰ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਉਂਦੇ ਨੇ। ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਡੀ ਹਮੇਸ਼ਾ ਹੈਲਪ ਕਰਦੇ ਨੇ। ਬਸ ਬਹੁਤ ਵਧੀਆ ਹੈ ਸਕੂਲ।